ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਚੂੰਘਾਂ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਜੀ ਨਾਮ ਮੇਰਾ ਜਗਨੈਬ ਸਿੰਘ ਆ, ਨੰਬਰ 9781893906, ਪਿੰਡ ਚੂੰਘਾਂ, ਜ਼ਿਲ੍ਹਾ ਬਰਨਾਲਾ।
ਪਿੰਡ ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹਾਂਜੀ, ਆ ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਜੀ 3 ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਤੇ 6 ਲੀਟਰ ਇਹਦੇ ਦੁੱਧ ਆ।
ਠੀਕ ਹੈ ਜੀ।
ਤੇ ਮੁੱਲ ਇਹਦਾ ਵੀਰੇ 25,000।
ਰੇਟ 25,000।
ਹਾਂਜੀ।
ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਚੋ ਕੇ ਚੈੱਕ ਕਰਕੇ ਹਾਂਜੀ।
ਤਸੱਲੀ ਕਰਕੇ ਲੱਗੂ। ਠੀਕ ਹੈ ਜੀ। ਤੇ ਬੱਚਾ ਤਾਂ ਨਹੀਂ ਹੈਗਾ ਜੀ ਮਗਰ?
ਨਹੀਂ, ਬੱਚਾ ਮਰ ਗਿਆ ਸੀ, ਬੱਚਾ ਸੀਗਾ।
ਠੀਕ ਹੈ ਜੀ, ਤੋਰ ਦਿਓ ਬਸ। ਠੀਕ ਹੈ ਜੀ। ਲੋ ਭਰਾ, 6 ਲੀਟਰ ਬਾਈ ਜੀ ਕਹਿੰਦੇ ਦੁੱਧ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਦਿਖਾਉਣਾ ਤੋਰ ਕੇ। ਵੱਛੀ ਪਲੀ ਪਲੋਸੀ ਚੰਗੀ।
ਬਸ ਬਸ।
ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਚੰਗੀ ਵੱਛੀ ਪਲੀ ਪਲੋਸੀ ਹੈ, ਜ਼ਿਮੀਂਦਾਰ ਭਰਾ। ਠੀਕ ਹੈ ਜੀ। ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਬੰਦ।
ਬਸ।
ਟੀਕਾ ਟੂਕਾ ਤਾਂ ਨਹੀਂ ਭਰਾ ਵੀਰੇ ਇਹਦੇ?
ਨਹੀਂ ਵੀਰੇ, ਹੁਣ ਹੀਟ ਚ ਆ।
ਠੀਕ ਹੈ ਜੀ, ਟੀਕਾ ਭਰਾਉਣ ਵਾਲਾ ਬਈ ਕਹਿੰਦਾ ਹੁਣ ਹੀਟ ਚੱਕੀ ਵੀ ਹੈ। ਠੀਕ ਹੈ ਜੀ। ਹਾਂਜੀ ਬਈ, ਕੱਟੇ ਦੀ ਜਾਣਕਾਰੀ ਦਿਓ, ਕਿੰਨੇ ਮਹੀਨੇ ਦਾ ਹੋ ਗਿਆ ਜੀ?
ਇਹ ਵੀਰੇ 1 ਸਾਲ ਦਾ ਪੂਰੇ।
1 ਸਾਲ ਦਾ।
ਹਾਂਜੀ।
ਰੇਟ ਭਰਾ ਦਾ?
ਰੇਟ ਇਹਦਾ ਹੈਗਾ ਜੀ 20,000।
ਠੀਕ ਹੈ ਜੀ, ਰੇਟ 20,000। ਠੀਕ ਠੀਕ ਹੈ, ਤੋਰ ਦਿਓ ਜੀ ਇਹਨੂੰ ਵੀ।
ਹਾਂਜੀ, ਹਾਂ, 1 ਸਾਲ ਦਾ ਕੱਟਾ।
ਲੋ ਭਰਾ, ਜੇ ਕਿਸੇ ਨੇ ਨੂੰ ਕੱਟਾ ਚਾਹੀਦਾ ਤਾਂ ਕੱਟਾ ਬਾਈ ਤੋਂ ਜ਼ਰੂਰ ਲੈ ਸਕਦੇ ਹੋ। ਤੋਰ ਦਿਓ ਜੀ, ਤੋਰ ਦਿਓ, ਥੋੜਾ ਜਿਹਾ ਕਰ ਦਿਓ ਧੱਕਾ। ਲੋ ਜੀ, ਪਿੱਠ ਪੁੜਾ ਦੇਖ ਸਕਦੇ ਹੋ। ਲੋ ਜੀ, ਠੀਕ ਹੈ ਜੀ, ਬੰਨ ਦਿਓ। ਹਾਂਜੀ ਵੀਰੇ, ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਵੱਛੀ ਵੀਰ ਜੀ 14 ਮਹੀਨੇ ਦੀ ਆ।
14 ਮਹੀਨੇ ਦੀ ਹੈ।
ਤੇ ਇਹਦੀ ਮਾਂ ਆਪਣੇ ਕੋਲ ਇਸ ਟਾਈਮ ਹੈਗੀ ਆ, ਇਹਨੂੰ ਮਾਂ ਨੇ 20 ਲੀਟਰ ਦੁੱਧ ਦਿੱਤਾ
ਠੀਕ ਹੈ ਜੀ, ਮਾਂ ਉਹ ਸੇ ਖੜੀ ਹੈ।
ਤੇ ਇਹ ਪੂਰੇ 14 ਮਹੀਨੇ ਦੀ ਆ, ਇਹਦੀ ਮਾਂ ਉਧਰ ਹੈ।
ਠੀਕ ਹੈ, ਇਹ 14 ਮਹੀਨੇ ਦੀ ਹੈ।
ਤੇ ਹਾਂ, 14 ਮਹੀਨੇ ਦੇ ਪੂਰੀ ਵਧੀਆ ਨਸਲ ਦੀ ਬੱਸੀ ਆ।
ਤੇ ਰੇਟ ਭਰਾ ਦਾ?
ਇਹਦਾ ਰੇਟ ਆ ਵੀਰ ਜੀ 20,000, 22,000 ਰੁਪਿਆ ਰੇਟ ਆ।
ਠੀਕ, ਹਾਂਜੀ,
ਚਲੋ ਬਾਕੀ ਦੇਖ ਲਾਂਗੇ ਮੌਕੇ ਤੇ।
20 ਦੀ ਦੇ ਦੋਗੇ?
ਹਾਂ, 20 ਦੇ ਲਗਭਗ ਦੇ ਦਾਂ।
ਠੀਕ ਹੈ ਜੀ, ਕੋਈ ਗੱਲ ਨਹੀਂ, ਤੋਰ ਦਿਓ। ਲੋ ਭਰਾ, ਬਾਈ ਜੀ ਕਹਿੰਦਾ 22,000 ਰੁਪਇਆ ਰੇਟ ਆ ਤੇ 20,000 ਦੀ ਦੇ ਦਾਂਗੇ। ਠੀਕ ਹੈ ਜੀ। ਲੋ ਜੀ, ਤੁਹਾਨੂੰ ਤੋਰਾ ਤਾਰਾ ਦਿਖਾ ਦੇਵੇ, ਚੈੱਕ ਕਰ ਸਕਦੇ ਹੋ। ਲੋ ਜੀ, ਚੰਗੀ ਪਲੀ ਪਲੋਸੀ ਹੈ ਵੀ, ਸੋਹਣੀ ਆ, ਸੁਨੱਖੀ ਆ। ਇੱਕ ਮਿੰਟ ਰੁਕ ਲਈ ਮਾੜਾ ਇੱਥੇ। ਫੇਸ ਬਿਊਟੀ ਦੇਖ ਸਕਦੇ ਹੋ, ਕੰਨ ਕੁੰਨ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਰੋਕ ਲਓ ਮਾੜਾ, ਕੋਈ ਗੱਲ ਨਹੀਂ, ਬਾਹਰ ਰੋਕ ਲਓ ਜੀ, ਰੋਕ ਲਓ। ਲਓ ਜੀ, ਚਾਰ ਥਣ ਨਿਖੜਵੇਂ ਚੈੱਕ ਕਰ ਸਕਦੇ ਹੋ ਭਰਾ, ਕੋਈ ਫੋਟ ਸੰਗ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਚੂੰਘਾਂ ਤੇ ਜ਼ਿਲ੍ਹਾ ਨੂੰ ਬਰਨਾਲਾ ਪੈ ਜਾਂਦਾ ਜੀ।
ਬਸ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.